ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਖੇਡਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ, ਨੌਸ਼ਹਿਰੇ ਪੰਨੂਆਂ ਦੇ ਬਿਲਕੁਲ ਨਜ਼ਦੀਕ। ਵਪਾਰ ਦਾ ਵੀਰ ਹੋਣੀ ਕੰਮ ਕਰਦੇ ਆ। ਵੀਡੀਓ ਅੱਜ ਆਪਣੀ ਪਹਿਲੀ, ਬਲਕਾਰ ਸਿੰਘ ਵੀਰ ਦੇ ਘਰੋਂ ਵੀਡੀਓ ਪਹਿਲੀ ਆ ਤੇ ਮਾਲ ਇਹਨਾਂ ਦੇ ਕੋਲ ਦੋਸਤੋ ਰੂਟੀਨ ਦੇ ਵਿੱਚ ਹੀ ਆਉਂਦਾ। ਵੈਸੇ ਅੱਜ ਇੱਕ ਝੋਟੀ ਸੇਲ ਕਰ ਦਿੱਤੀ ਆ ਵੀਰ ਉਹਨਾਂ ਨੇ, ਠੀਕ ਆ ਜੀ, ਵੀਡੀਓ ਦੇ ਵਿੱਚ ਹੀ ਪਾਉਣੀ ਸੀਗੀ। ਚਲੋ ਫਿਲਹਾਲ ਆਪਾਂ ਅੱਜ ਉਸ ਝੋਟੀ ਦੀ ਗੱਲਬਾਤ ਨਹੀਂ ਕਰਾਂਗੇ। ਦੋ ਐਨੀਮਲ ਜਿਹੜੇ ਹੁਣ ਵਿਕਾਊ ਆ, ਜਿਹੜੇ ਵਿਕਰੀ ਲਈ ਅਵੇਲੇਬਲ ਨੇ, ਇਹਨਾਂ ਦੋ ਝੋਟੀਆਂ ਦੀ, ਇੱਕ ਝੋਟੀ ਦੀ ਤੇ ਇੱਕ ਮਾਲੀ ਨੀਲੀ ਰਾਵੀ ਦਾ ਵੀਰ ਹੋਣੀ ਸੇਲ ਕਰਦੇ ਆ। ਸੋ ਦੋ ਦੀ ਗੱਲਬਾਤ ਕਰਾਂਗੇ ਪੂਰੀ ਆਪਾਂ, ਠੀਕ ਆ ਜੀ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਜੇ। ਸੋ ਕਿਸੇ ਵੀ ਫਾਰਮਰ ਭਰਾ ਨੇ, ਠੀਕ ਆ ਜੀ, ਮਾਲ ਦੇ ਵਿੱਚ ਨੀਲੀ ਰਾਵੀ ਦਾ ਕੱਟਾ ਰੱਖਣਾ, ਚੰਗਾ ਕੱਟਾ, ਤੇ ਬਾਕੀ ਪੂਰੀ ਡਿਟੇਲ ਤੁਹਾਨੂੰ ਮਿਲੂਗੀ ਬਾਪ ਵਾਲੇ ਪੱਖ ਤੋਂ, ਕਿਹੜੇ ਬਾਪ ਦਾ ਜਿਹੜਾ ਇਹ ਬੱਚਾ, ਠੀਕ ਆ ਜੀ। ਤੇ ਇੱਕ ਝੋਟੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ। ਮਾਲ ਇਹਨਾਂ ਦੇ ਕੋਲ ਮੋਟੇ ਤੌਰ ਤੇ ਇਧਰ ਕੈਮਰਾ ਮਾਰ ਕੇ ਆਪਾਂ ਵਿਖਾ ਦਿੰਨੇ ਆ। ਕੁਝ ਕੁ ਜਿਹੜੇ ਜਾਨਵਰ ਅੱਜ ਹੀ ਆਏ ਆ, ਅਜੇ ਬਿਲਕੁਲ ਨਵਾਉਣ ਧਵਾਉਣ ਵਾਲੇ ਆ, ਠੀਕ ਆ ਜੀ। ਸੋ ਦਿਹਾੜੀ ਡੰਗ ਤੱਕ ਤੁਸੀਂ ਉਹਨਾਂ ਬਾਰੇ ਵੀ ਪੁੱਛਗਿੱਛ ਕਰ ਸਕਦੇ ਜੇ। ਬਾਕੀ ਵੇਰਵਾ ਜਿਹੜਾ ਆਪਾਂ ਇਹਨਾਂ ਦੋ ਪਸ਼ੂਆਂ ਦਾ ਲਵਾਂਗੇ ਵੀਰ ਤੋਂ। ਅੱਜ ਤਰੀਕ 9 ਦਸੰਬਰ ਤੇ ਸਮਾਂ ਕੋਈ ਮਾਰਨਿੰਗ ਦੇ 10, 10:30 ਵਜੇ ਦਾ ਟਾਈਮ ਆ। ਪੂਰੀ ਗੱਲਬਾਤ ਕਰਦੇ ਆ, ਵਧੇਰੇ ਡਿਟੇਲ ਲੈਂਦੇ ਆ। ਇੱਕ ਨੀਲੀ ਰਾਵੀ ਦਾ ਮਾਲੀ ਆ। ਸੋ ਕਿਸੇ ਵੀ ਫਾਰਮਰ ਭਰਾ ਨੇ, ਸ਼ੌਕੀਨ ਵੀਰ ਨੇ, ਠੀਕ ਆ ਜੀ, ਨੀਲੀ ਰਾਵੀ ਦਾ ਕੱਟਾ ਖਰੀਦਣਾ ਤੇ ਤੁਸੀਂ ਇਸ ਮਾਲੀ ਬਾਰੇ ਖਾਸ ਤੌਰ ਤੇ ਪੁੱਛਗਿੱਛ ਕਰ ਸਕਦੇ ਹੋ। ਸਭ ਤੋਂ ਪਹਿਲਾਂ ਬਲਕਾਰ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਲਕਾਰ ਸਿੰਘ, ਠੀਕ ਠਾਕ?
ਠੀਕ ਠਾਕ ਜੀ, ਚੜ੍ਹਦੀ ਕਲਾ।
ਬਲਕਾਰ ਭਾਜੀ, ਜਿਹੜੇ ਐਨੀਮਲ ਆਪਾਂ ਅੱਜ ਵੈਸੇ ਤਾਂ ਤਿੰਨ ਪਾਉਣੇ ਸੀ, ਇੱਕ ਝੋਟੀ ਤੁਸੀਂ ਸੇਲ ਕਰ ਦਿੱਤੀ ਆ ਨਾ?
ਹਾਂਜੀ, ਹੁਣੇ ਸੰਧੂ ਸਾਹਿਬ ਵੀਰ ਨੇ ਨਾ, ਆਪਣੇ ਵਪਾਰੀ ਭਰਾ ਨੇ ਲੈ ਲਈ ਆ।
ਓਕੇ ਜੀ।
ਉਹ ਵੀਡੀਓ 'ਚ ਨਹੀਂ ਪਾਉਣੀ ਹੁਣ। ਹੁਣ ਆਪਣੇ ਤੋਂ ਦੋ ਡੰਗਰ ਆ।
ਠੀਕ ਹੈ ਜੀ।
ਮਾਲ ਆਇਆ ਸੀ ਅੱਜ ਹੀ, ਨਵਾਉਣ ਧਵਾਉਣ ਵਾਲਾ, ਉਹ ਬਾਅਦ ਚ ਵੀਡੀਓ ਪਾ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਆ, ਠੀਕ ਆ।
ਹਾਂਜੀ।
ਝੋਟੀ ਗੱਭਣ ਸੀ ਇਹ ਫਿਰ ਵੀਰ?
ਝੋਟੀ ਵੀਰ ਜੀ ਸੂਈ ਸੀ।
ਠੀਕ ਆ ਜੀ।
ਸੂਈ ਸੀ ਕੱਟੀ ਚੌਂ ਪੰਜਾਂ ਦਿਨਾਂ ਦੀ, ਬਹੁਤ ਚੰਗੀ ਕੱਟੀ ਸੀ। ਇਹਨੇ ਵੀਰ ਨੇ ਇੱਥੇ ਹੀ ਖਰੀਦ ਲਈ ਆ।
ਠੀਕ ਆ, ਠੀਕ ਆ। ਚਲੋ ਵੇਚਣ ਵਾਲਾ ਵੀਰ ਲੈ ਗਿਆ ਹਨਾ।
ਹਾਂਜੀ।
ਲਓ ਜੀ, ਸੋ ਵੇਚਣ ਵਾਲਾ ਭਰਾ, ਠੀਕ ਆ ਜੀ, ਇਹ ਝੋਟੀ ਅੱਗੇ ਲੈ ਗਿਆ। ਚਲੋ ਆਪਾਂ ਵਿੱਚ ਦਿਖਾ ਦੇਣੀ ਸੀ, ਬਿਲਕੁਲ ਹੌੜੇ ਪਰਤੇ ਦੀ ਸੀ, ਬਿਲਕੁਲ ਜਾਇਜ਼ ਰੇਟ ਸੀਗਾ ਇਸ ਝੋਟੀ ਦਾ।
ਖੀਰੀ ਸੰਧੂ ਸਾਹਿਬ ਜੀ।
ਇਹ ਖੀਰੀ ਸੀਗੀ?
ਖੀਰੀ ਜੀ, ਖੀਰੀ ਸੂਈ ਆ।
ਚੰਗੀ ਝੋਟੀ ਸੀ ਹਨਾ। ਬਾਕੀ ਇਹ ਤਾਜੀ ਸੂਈ ਸੀ, ਫਿਲਹਾਲ ਇਹ ਸੇਲ ਕਰ ਦਿੱਤੀ ਆ।
ਹਾਂਜੀ।
ਚਲੋ ਇਹਦੀ ਗੱਲਬਾਤ ਆਪਾਂ ਕੋਈ ਜ਼ਿਆਦੀ ਹੋਰ ਨਹੀਂ ਕਰਾਂਗੇ, ਠੀਕ ਆ। ਇੱਧਰ ਇੱਕ ਬਲਕਾਰ ਆਪਣੇ ਕੋਲ ਇੱਕ ਝੋਟਾ, ਇੱਕ ਮਾਲੀ ਆ। ਤੁਸੀਂ ਦੱਸਿਆ ਸੀਗਾ ਵੀ ਸ਼ਾਇਦ ਆਪਾਂ ਮੱਝ ਦੇ ਵੱਟੇ ਵਟਾਂਦਰੇ ਦੇ ਵਿੱਚ ਹੀ ਪਾਇਆ ਸੀਗਾ ਇਹਨੂੰ।
ਹਾਂਜੀ।
ਤੇ ਇਹ ਸ਼ੁਰੂਆਤ ਆਪਾਂ ਇਸੇ ਮਾਲੀ ਤੋਂ ਕਰ ਲੈਂਦੇ ਆ। ਕੱਟਾ ਚੰਗਾ ਨੀਲੀ ਰਾਵੀ ਦਾ। ਉਮਰ ਤਕਰੀਬਨ ਇਹਦੀ ਕਿੰਨੀ ਕੁ ਇਸ ਵਕਤ?
ਇਹ ਸੰਧੂ ਸਾਹਿਬ ਚੌਗਾ ਵਾ।
ਚਾਰ ਦੰਦ ਦੇ ਕੱਟਾ।
ਚੌਗਾ ਵਾ ਕੱਟਾ।
ਠੀਕ ਹੈ ਭਰਾ। ਤੇ
ਆਪਾਂ ਨੂੰ ਸਾਲ ਇੱਕ ਹੋ ਗਿਆ ਘਰੇ ਲਿਆਂਦਾ, ਘਰ ਸਾਲ ਪੂਰਾ ਸਾਂਭਿਆ ਵਾ।
ਠੀਕ ਹੈ ਵੀਰੇ।
ਹੁਣ ਸੰਧੂ ਸਾਹਿਬ ਮਾਲ ਆਉਂਦਾ ਵੇਚਣ ਲਈ, ਥਾਂ ਘੱਟ ਆ, ਤਾਂ ਵੇਚਣਾ।
ਬਿਲਕੁਲ ਜੀ।
ਕੱਟਾ ਬਹੁਤ ਚੰਗਾ, ਬਾਕੀ ਠੰਡਾ ਧੀਰਾ, ਭਾਵੇਂ ਜਵਾਕ ਫੜੀ ਫਿਰਨ।
ਮਾਲੀ ਆ, ਪਲਿਆ ਪਲੋਸਾ ਬਹੁਤ ਆ ਹਨਾ।
ਹਾਂਜੀ।
ਲਓ ਜੀ, ਵਜਨ ਲੋਡ ਚੰਗਾ, ਬਾਕੀ ਸੋਹਣੇ ਪਿੱਠ ਪੁੜੇ ਦੇ ਵਿੱਚ ਆ। ਤੇ ਇਹ ਆਪ ਕਿਹੜੇ ਬਾਪ ਦਾ ਬੱਚਾ?
ਇਹ ਸੰਧੂ ਸਾਹਿਬ ਜੀ ਆਪਾਂ ਜਿਹੜੇ ਵੀਰ ਤੋਂ ਮੱਝ ਦੇ ਵਿੱਚ ਪਾਇਆ ਸੀ, ਉਹ ਆਂਦੇ ਸੀ ਵੀ ਪਾਰਸਲ ਦਾ ਬੱਚਾ।
ਪਾਰਸ ਦਾ।
ਪਾਰਸ ਦਾ।
ਠੀਕ ਹੈ ਵੀਰੇ।
ਹਾਂਜੀ।
ਲਓ ਵੀ ਠੀਕ ਆ ਜੀ, ਪਿੱਛੋਂ ਵੀਰ ਉਹਨਾਂ ਨੇ ਇਸੇ ਤਰ੍ਹਾਂ ਲਿਆਂਦਾ ਸੀਗਾ ਜਾਨਵਰ, ਠੀਕ ਆ ਜੀ।
ਹਾਂਜੀ।
ਮੱਝ ਦੇ ਸਬੰਧ ਵਿੱਚ ਇਹਨਾਂ ਨੇ ਪਾਇਆ ਸੀਗਾ ਕੱਟਾ ਤੇ ਪਾਰਸ ਦਾ ਬੱਚਾ ਦੱਸਿਆ ਗਿਆ ਇਹਨਾਂ ਨੂੰ।
ਹਾਂਜੀ।
ਮੂੰਹੋਂ ਦੰਦੀ ਹੈ, ਚਾਰ ਦੰਦ, ਚੌਗਾ ਕੱਟਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ ਜੀ। ਬਹੁਤ ਆਪਣੇ ਵੀਰ ਡਿਮਾਂਡ ਕਰਦੇ ਰਹਿੰਦੇ ਆ niliravi ਦੇ ਵਿੱਚ ਕੋਈ ਚੰਗਾ, ਚੱਲ ਚੰਗੇ ਬਲੱਡ ਲਾਈਨ ਜਾਂ ਚੰਗੇ ਬਾਪ ਵਾਲੇ ਪੱਖ ਤੋਂ ਕੋਈ ਮਾਲੀ ਹੋਵੇ ਤੇ ਜ਼ਰੂਰ ਦੱਸਿਓ ਜੇ। ਬਾਕੀ ਤੁਹਾਡੇ ਸਾਹਮਣੇ ਪੇਸ਼ ਕਰ ਦੇਣਾ ਪੂਰਾ, ਠੀਕ ਆ ਜੀ। ਬਿਲਕੁਲ ਛੋਟਾ ਸਿੰਗ ਤੇ ਮੂੰਹੋਂ ਦੰਦੀ ਚੌਗਾ ਚਾਰ ਦੰਦ ਕੱਟਾ ਹੈ। ਬਹੁਤ ਸੋਹਣੀ ਬੇਲ ਬੁਲ ਚੰਗੀ ਆ, ਸਪੈਸ਼ਲ ਹਾਈਟ ਕੱਦ ਦਾ ਬਹੁਤ ਸੋਹਣਾ, ਠੀਕ ਆ ਜੀ। ਆ ਮਾਰੋ ਨਿਗਾਹ ਇੱਕ ਵਾਰੀ।
ਆ ਪੁੱਤ।
ਠੀਕ ਹੈ। ਬਾਕੀ ਚੌਗਾ ਕੱਟਾ ਹੈ ਤੇ ਬਲਕਾਰ ਕੱਦ ਕੁੱਦ ਵੀ ਚੰਗਾ ਹੀ ਕਰ ਗਿਆ ਹਨਾ।
ਹਾਂਜੀ, ਕੱਦ ਸਾਂਭਿਆ ਚੰਗਾ ਸੰਧੂ ਸਾਹਿਬ।
ਹਾਂ, ਸਾਂਭ ਸੰਭਾਲ ਵੀ ਚਲੋ ਚੰਗੀ ਮੈਟਰ ਕਰਦੀ ਆ।
ਸਾਹਿਬ ਚੰਗੀ ਵੰਡ ਵੁੰਡ ਖਾਈ ਗਿਆ ਨਾਲ ਮਈਆਂ ਦੇ।
ਆਹ ਦੇਖੋ ਜੀ। ਹਾਂ, ਇੱਕ ਵਾਰੀ ਇੱਥੇ ਡੱਕਿਆ ਜੇ ਮਾੜਾ ਜਿਹਾ ਹਨਾ, ਇੱਥੇ ਐ ਨੂੰ ਮੂੰਹ ਮਾੜਾ ਜਿਹਾ ਐ ਨੂੰ ਲੰਮਾ ਕਰਦੇ ਆ ਜੀ। ਆਹ ਵਿਖਾ ਦਿਓ ਇੱਥੇ, ਇੱਥੇ ਰੁਕਿਆ ਜੀ। ਲਓ ਜੀ, ਆ ਕਰੋ ਚੈੱਕ, ਠੀਕ ਹੈ ਜੀ। ਸੋ ਹਾਈਟ ਕੱਦ ਤੁਹਾਡੇ ਸਾਹਮਣੇ ਆ, ਬਹੁਤ ਸੋਹਣਾ ਪਿੱਠ ਪੁੜਾ ਤੇ ਨਲਾਂ ਦਾ ਟੈਸਟੀਕਲਾਂ ਦਾ ਬਿਲਕੁਲ ਸਾਫ ਸੁਥਰਾ, ਠੀਕ ਹੈ ਜੀ। ਤੇ ਚਾਰੇ ਪੈਰ ਮਾਰਕਿੰਗ ਦੇ ਵਿੱਚ ਆ, ਬਾਕੀ ਧੁੰਨ ਤੇ ਫਾਲੇ ਦੇ ਉੱਪਰ ਵੀ ਨਿਸ਼ਾਨ ਤੁਹਾਨੂੰ ਦਿਖਾਈ ਦਊਗਾ।
ਲੈ ਪੁੱਤ ਓਏ, ਖਲੋ ਜਾ ਪੁੱਤ ਨਾਲ ਸੰਧੂ ਸਾਹਿਬ।
ਆਹ ਦੇਖੋ ਜੀ, ਠੀਕ ਹੈ ਜੀ। ਸੋ ਅੱਖਾਂ ਅੱਖਾਂ ਤੁਸੀਂ ਮਾੜੀਆਂ ਜੇ ਕੋਈ ਜ਼ਰੂਰ ਨਿਗਾਹ ਦੇ ਵਿੱਚੋਂ ਕੱਢੋ, ਠੀਕ ਹੈ ਜੀ। ਬਿੱਲੀਆਂ ਅੱਖਾਂ ਨੇ ਤੇ ਬਿਲਕੁਲ ਸਟ੍ਰੇਟ ਹੀ ਪਟਾ ਆਉਂਦਾ, ਛੋਟਾ ਸਿੰਗ।
ਬਾਕੀ ਸੰਧੂ ਸਾਹਿਬ ਮਈਆਂ 'ਚ ਬੱਝਾ ਰਹਿੰਦਾ, ਕੋਈ ਮਾਰਦਾ ਨਹੀਂ ਇਹਨੂੰ, ਕੋਈ ਘੂਰਦਾ ਨਹੀਂ ਆ।
ਇਧਰੋਂ ਫਾਲੇ ਦੇ ਉੱਪਰ ਨਿਸ਼ਾਨ ਹੈ। ਮੱਝਾਂ ਮੁੱਝਾਂ ਕ੍ਰਾਸ ਕਰਨ ਲੱਗ ਪਿਆ।
ਮੱਝਾਂ ਕ੍ਰਾਸ ਕਰਦਾ ਜੀ।
ਠੀਕ ਆ ਜੀ।
ਹਾਂਜੀ, ਇਹਨੂੰ 6 ਮਹੀਨੇ ਹੋ ਗਏ ਸੰਧੂ ਸਾਹਿਬ।
ਕਿੰਨਾ ਕੁ ਟਾਈਮ ਹੋ ਗਿਆ ਕ੍ਰਾਸ ਕਰਦੇ ਨੇ ਇਹਨੂੰ? ਤੇ ਬਣੀਆਂ ਨੇ ਹਜੇ ਹਨਾ।
ਹਾਂਜੀ, ਖਲੋਤੀਆਂ ਮਈਆਂ ਖੜੀਆਂ ਇਤੋਂ।
ਠੀਕ ਆ ਵੀਰੇ, ਠੀਕ ਆ। ਬਾਕੀ ਚਲੋ ਫਿਊਚਰ ਟਾਈਮ ਕੋਈ ਰਿਜ਼ਲਟ ਚੰਗੇ ਦੇ ਦੇਗਾ।
ਹਾਂਜੀ ਹਾਂਜੀ।
ਤੇ ਇਹਦਾ ਬਲਕਾਰ ਮੁੱਲ ਕੀ ਕਰਦੇ ਪਏ ਆ, ਕੀ ਡਿਮਾਂਡ ਰੱਖੀ ਅੱਜ ਸੇਲ ਕਰਦਾ ਵਿਚਾਰ ਬਣਾਇਆ ਤੁਸੀਂ?
ਮੁੱਲ ਤੇ ਸੰਧੂ ਸਾਹਿਬ ਤੁਹਾਨੂੰ ਪਤਾ ਜਿਹੋ ਜੀ ਚੀਜ਼ ਆ, ਚਲੋ ਬੜੇ ਲੋਕੀ ਰੁਪਈਏ ਮੰਗਦੇ ਮਾਲੀਆਂ ਦੇ, ਆਪਾਂ ਮੁੱਲ ਨਿੱਕੇ ਜਿਹੇ ਦਾ ਹੀ ਮੁੱਲ ਹੀ ਦੇ ਦੇਣਾ ਵਾ ਭੈਣ ਭਰਾ ਨੂੰ।
ਆ ਬਿਲਕੁਲ, ਹਾਂਜੀ,
ਮੁੱਲ 85,000 80,000 ਦਾ ਹਾਂ ਨਾ ਦੇ ਦਾਂਗੇ। ਬਾਕੀ ਫੋਨ ਲਾਵੇ ਵੀਰ, ਮਾਨ ਤਾਨ ਕਰਾਂਗੇ।
ਠੀਕ ਆ ਜੀ।
ਹਾਂਜੀ
ਲਓ ਵੀ 80,000 ਦਾ ਵੀਰਾਂ ਦਾ ਵੀ ਇਹ ਫਾਈਨਲ ਦੇ ਦਿਆਂਗੇ, ਯੈਸ ਨੋ, ਠੀਕ ਆ ਜੀ। 85,000 ਦੀ ਡਿਮਾਂਡ ਕੀਤੀ ਆ, 80,000 ਲੈਣ ਦੇਣਾ। ਬਾਕੀ ਕੱਟਾ ਮਾਲੀ ਬਹੁਤ ਪਿਆਰਾ, ਠੀਕ ਆ ਜੀ। ਮੱਝਾਂ ਮੁੱਝਾਂ ਕ੍ਰਾਸ ਕਰਦਾ, ਇਹ ਤੋਂ ਮੱਝਾਂ ਬਣੀਆਂ ਸੌਰੀਆਂ ਵੀ ਇਹ ਕੋਈ 6-6 ਮਹੀਨੇ ਦੀਆਂ ਗੱਭਣ ਨਾ, ਆਉਣ ਵਾਲੇ ਸਮੇਂ ਦੇ ਵਿੱਚ ਚਲੋ ਕੋਈ 2-4-5 ਮਹੀਨਿਆਂ ਤੱਕ ਜਿਹੜੇ ਰਿਜ਼ਲਟ ਆ ਜਾਣਗੇ। ਸੋ ਕੱਟਾ ਚੰਗਾ ਜ਼ਰੂਰ ਮੇਰਾ ਵੀਰ ਤੁਸੀਂ ਪਹਿਲ ਕਦਮੀ ਕਰ ਸਕਦੇ ਜੇ ਗਾਂ ਕਿਸੇ ਭਰਾ ਨੇ ਮਾਲ ਦੇ ਵਿੱਚ ਰੱਖਣਾ, ਨਸਲ ਬਰੀਡ ਤੇ ਕੰਮ ਕਰਨਾ ਚਾਹੁੰਦੇ ਹੋ ਤੇ ਚੰਗਾ ਮਾਲੀ ਆ ਤੇ ਸਿਰਫ 80,000 ਦਾ। ਬਾਕੀ ਕੋਈ ਵੀ ਭਰਾ ਬਹਿੰਦਾ ਸੌਦਾ ਸੂਦਾ ਕਰਦੇ ਹੋ, ਮੌਕੇ ਤੇ ਮਾਨਤਾਨ ਹੋ ਜਾਊਗਾ, ਠੀਕ ਆ।
ਹਾਂਜੀ।
ਤੇ ਵਧੀਆ, ਬਹੁਤ ਵਧੀਆ ਕੱਟਾ। ਤੇ ਇੱਕ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਇੱਧਰ ਇੱਕ ਮੱਝ ਆ, ਇਹ ਵੀ ਤਾਜੀ ਸੂਈ ਆ।
ਇਹ ਸੰਧੂ ਸਾਹਿਬ ਇਹਨੂੰ ਪੰਜਵਾਂ ਛੇਵਾਂ ਦਿਨ ਸੂਈ ਨੂੰ ਆ, 10 ਕਿਲੋ ਦੁੱਧ ਹਾਜ਼ਰ ਹੋਊਗਾ।
ਠੀਕ ਹੈ ਵੀਰੇ, ਓਕੇ।
ਹਾਂਜੀ, ਸੂਆ ਦੂਜਾ।
ਲਓ ਜੀ 10 ਕਿਲੋ ਸੂਆ ਦੂਜਾ, 10 ਕਿਲੋ ਦੁੱਧ ਹਾਜ਼ਰ।
ਹਾਂਜੀ ਹਾਂਜੀ। ਬਾਕੀ ਸੰਧੂ ਸਾਹਿਬ ਜਿਹੜੀ ਗਾੜ ਪਛਾੜ ਦੀ ਝੋਟੀ ਬਰਾਬਰ ਆ।
ਮਗਰ ਕੀ? ਠੀਕ ਆ,
ਹਾਂਜੀ, ਗਾੜ ਦੀ ਬਹੁਤ ਝੋਟੀ ਚੰਗੀ ਆ, ਚਵਾ ਪਸਵਾ ਇੱਕ ਨੰਬਰ ਦਾ।
ਠੀਕ ਆ, ਠੀਕ ਆ।
ਹਾਂਜੀ ਹਾਂਜੀ ਸੰਧੂ ਸਾਹਿਬ ਇਹਦੇ ਮਗਰ ਕੱਟੀ ਆ।
ਬੱਚਾ ਮਗਰ ਦੇ ਕੱਟੀ ਆ ਜੀ। ਆਹ ਲਓ ਜੀ, ਮਗਰ ਕੱਟੀ ਆ ਗਈ ਆ, ਠੀਕ ਆ ਜੀ। ਦੱਸਿਆ ਦੁੱਧ 10 ਕਿਲੋ ਇਹਦੇ ਥੱਲੇ।
ਹਾਂਜੀ, 10 ਕਿਲੋ ਤੋਲਵਾਂ ਦੁੱਧ ਆ ਸੰਧੂ ਸਾਹਿਬ।
ਠੀਕ ਹੈ ਭਰਾ।
ਹਾਂਜੀ,
ਲਓ ਜੀ 10 ਕਿਲੋ ਦੁੱਧ ਆ, ਥੋੜਾ ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਨੇ ਆ। ਬਾਕੀ ਝੋਟੀ ਹੈ ਦੂਜਾ ਸੂਆ ਓਰੀਜਨਲ ਹਨਾ।
ਓਰੀਜਨਲ ਦੂਜਾ ਸੂਆ ਸੰਧੂ ਸਾਹਿਬ।
ਹਾਂ, ਆਹ ਦੇਖੋ। ਠੀਕ ਆ ਜੀ। ਸੋ ਮਾਲ ਜਿਹੜਾ ਬਲਕਾਰ ਇਸੇ ਤਰ੍ਹਾਂ ਹੀ ਆਉਂਦਾ ਰਹਿੰਦਾ, ਦੋ ਚਾਰ ਪੰਜ ਨਗ ਜਿਹੜੇ।
ਸੰਧੂ ਸਾਹਿਬ ਡੇਲੀ ਮਾਲ ਆਉਂਦਾ ਵਾ।
ਠੀਕ ਆ ਵੀਰ।
ਹਾਂਜੀ, ਉਹਨਾਂ ਮੱਝਾਂ ਦੀ ਵੀ ਵੀਡੀਓ ਪਾਉਣੀ ਸੀ, ਉਹ ਕੱਲਾ ਕਰਕੇ ਨਵਾ।
ਅੱਛਾ ਅੱਛਾ, ਤਿਆਰ ਤਿਉਰ ਨਹੀਂ ਕੀਤੇ ਫਿਰ ਹਨਾ?
ਹਾਂਜੀ, ਤਿਆਰ ਨਹੀਂ ਕੀਤੇ।
ਠੀਕ ਆ ਜੀ। ਸੋ ਜਾਨਵਰ ਅੱਜ ਵੀਰਾਂ ਦਾ ਵੀ ਤਿੰਨ ਹੀ ਪਾਉਣੇ ਸੀ, ਇੱਕ ਝੋਟੀ ਇਹਨਾਂ ਨੇ ਸੇਲ ਕਰਤੀ ਹੈ ਤੇ ਜਿਹੜਾ ਦੋ ਜਾਨਵਰ ਜਿਹੜੇ ਆਪਾਂ ਤੁਹਾਨੂੰ ਦਿਖਾ ਰਹੇ ਆ। ਆਹ ਝੋਟੀ ਜਿਹੜੀ ਤੁਸੀਂ ਸਾਹਮਣੇ ਵੇਖ ਰਹੇ, ਠੀਕ ਆ ਜੀ, ਤਾਜੀ ਸੂਈ ਹੈ ਤੇ 10 ਕਿਲੋ ਦੁੱਧ ਇਹਦੇ ਥੱਲੇ ਹਾਜ਼ਰ। ਚਵਾ ਪਸਮਾ ਦੀ ਬਿਲਕੁਲ ਇੱਕ ਨੰਬਰ ਇਹ ਵੀ।
ਮੈਂ ਨਾ ਸੰਧੂ ਸਾਹਿਬ ਬੱਚਾ ਲਾ ਕੇ ਧਾਰਾਂ ਮਰਾ ਦਿੰਨੇ, ਝੋਟੀ ਮੋਟਰ ਆ।
ਠੀਕ ਆ ਜੀ, ਠੀਕ ਆ।
ਹਾਂਜੀ।
ਲਓ ਜੀ, ਕਰੋ ਚੈੱਕ, ਠੀਕ ਆ। ਆਹ ਦੇਖੋ, ਲੇਵੇ ਲੂਵੇ ਦੀ ਕੁਆਲਿਟੀ ਚੰਗੀ ਆ। ਸੋ ਚਾਰੇ ਥਣ, ਬਾਕੀ ਵਿਰਲ ਗੈਪ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਸੋ ਚੋਣ ਚਾਣ ਦੀ ਚੰਗੀ ਆ, ਬੱਚਾ ਬੁੱਚਾ ਲਾ ਕੇ ਪ੍ਰੋਪਰ ਆਪਾਂ ਜਿਹੜੀਆਂ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਵੀ ਤੁਹਾਨੂੰ ਦਿਖਾ ਦਿੰਨੇ ਆ।
ਠੰਡੀ।
ਹਾਈਟ ਕੱਦ ਬਿਲਕੁਲ ਤੁਹਾਡੇ ਸਾਹਮਣੇ, ਸਿੰਗਲ ਹੱਡੀ ਆ ਤੇ ਸੂਆ ਦੂਜਾ ਝੋਟੀ ਆ, ਠੀਕ ਆ ਜੀ। ਆਹ ਦੇਖੋ, ਆਹ ਦੇਖੋ, ਠੀਕ ਆ ਜੀ। ਦਿਨ ਬਲਕਾਰ ਹਫਤਾ 8 ਦਿਨ ਹੀ ਹੋਏ ਦੱਸੇ ਨਾ?
ਹਾਂਜੀ, 8 ਦਿਨ ਹੋਏ।
ਆਹ ਲਓ ਜੀ, ਕਰੋ ਚੈੱਕ, ਠੀਕ ਆ ਜੀ। ਬਾਕੀ ਮੋਟੀ ਧਾਰ ਆ, ਗੰਨੇ ਵਰਗੀ ਧਾਰ ਤੇ ਬਿਲਕੁਲ ਪੋਲੀ ਰੂੰ ਵਰਗੀ, ਠੀਕ ਆ ਜੀ।
ਸੰਧੂ ਸਾਹਿਬ, ਓਨੀ ਝੋਟੀ ਦੀ ਗਾੜ ਆ ਤੇ ਓਨੀ ਪਛਾੜ ਆ।
ਆਹ ਲਓ ਜੀ, ਕਰੋ ਚੈੱਕ, ਠੀਕ ਆ ਜੀ। ਲਓ ਜੀ, ਬਾਕੀ ਚਵਾਈ ਚਵੂਈ ਤਾਂ ਨਾਰਮਲੀ ਪਤਾ ਲੱਗ ਹੀ ਜਾਊਗਾ ਸਾਰੇ ਭਰਾਵਾਂ ਨੂੰ।
ਬਾਕੀ ਵੀਰ ਭਰਾ ਕੋਈ ਸੌਦਾ ਕਰਕੇ ਦੋ ਡੰਗ ਚੋਵੇ, ਇਹ ਨਹੀਂ ਆ ਵੀ ਆਪਾਂ ਆਖਾਂਗੇ ਸਾਈ ਪਾ ਕੇ ਤੇ ਪੇਮੈਂਟ ਪਾ ਕੇ ਤੇ ਖੜੇ, ਦੋ ਡੰਗ ਝੋਟੀ ਤਸੱਲੀ ਕਰਕੇ ਫੇਰ ਸਾਈ ਬਿਆਨਾ ਕਰੇ ਮੇਰੇ।
ਆਹ ਹਾਂ ਆ ਬਿਲਕੁਲ ਜੀ, ਬਿਲਕੁਲ।
ਹਾਂਜੀ, ਆਪਾਂ ਇਹ ਨਹੀਂ ਆਂਦੇ ਵੀ ਦਵਾ ਦਾ ਫੋਨ ਤੇ ਕੋਈ ਸਾਈ ਪਾਵੇ ਤੇ ਲੱਦਣ ਦੀ ਗੱਲ ਕਰੇ, ਦੋ ਡੰਗ ਵੀਰ ਕੋਈ ਝੋਟੀ ਚੋ ਕੇ ਤੇ ਫੇਰ ਗੱਲ ਕਰੇ।
ਲਓ ਜੀ, ਕਰੋ ਗੱਲ, ਠੀਕ ਆ। ਆਹ ਨਹੀਂ ਨਹੀਂ, ਕੋਈ ਨਹੀਂ, ਆਵਦੀ ਹੌਸਲੇ ਨਾਲ ਆਵਦੀ ਤਸੱਲੀ ਕਰੇ ਕੋਈ ਵੀ।
ਹਾਂਜੀ,
ਆਹ ਮਾਰੋ ਨਿਗਾਹ, ਠੀਕ ਆ ਜੀ। ਸੋ ਵੀਡੀਓ ਵੀਰ ਬਲਕਾਰ ਦੇ ਘਰੋਂ ਪਹਿਲੀ ਪਾ ਰਹੇ ਆ, ਪਰ ਮਾਲ ਬੜੇ ਚਿਰ ਦਾ ਲਿਆਉਂਦੇ ਆ। ਪਸ਼ੂ ਇਹਨਾਂ ਕੋਲ ਦੋ ਚਾਰ ਨਗ ਜਿਹੜੇ ਆ ਰੂਟੀਨ ਦੇ ਵਿੱਚ ਆਏ ਗਏ ਰਹਿੰਦੇ ਆ। ਬਾਕੀ ਚਵਾਈ ਚਬੂਈ ਦੀ ਬਹੁਤੀ ਕਰਮਾਂ ਵਾਲੀ ਪੱਕੀ ਇੱਕ ਨੰਬਰ ਆ। ਵੇਖੋ, ਪਸਮਾ ਪਸਮੂ ਕਰਮਾਂ ਵਾਲੀ ਕਰ ਆਈ ਆ, ਇੱਕੋ ਜਿਹਾ ਥਣ, ਇੱਕੋ ਜਿਹਾ ਲੇਵਾ, ਬੈਕ ਸਾਈਡ ਤੋਂ ਪੱਧਰ ਪੁੱਧਰ ਪੂਰੀ ਆ।
ਬੜਾ ਚੰਗਾ।
ਆਹ ਕਰੋ ਚੈੱਕ, ਠੀਕ ਆ ਜੀ। ਵੇਖੋ, ਬਹੁਤ ਸੋਹਣਾ ਡਿਜ਼ਾਈਨ ਆ ਲੇਵੇ ਲੂਵੇ ਦਾ, ਇੱਕ ਕੰਪੈਕਟ ਜਿਹਾ ਅਡਰ। ਬੇਸ਼ੱਕ ਜਿਵੇਂ ਵੀਰ ਦੀ ਗੱਲ ਸੁਣੋ ਵੀ ਕੋਈ ਵੀ ਭਰਾ ਦੋ ਟਾਈਮ ਆਪਣੀਆਂ ਤਸੱਲੀਆਂ ਕਰ ਕਰ ਲੈ ਕੇ ਜਾਵੇ।
ਤਸੱਲੀ ਕਰਕੇ ਫੇਰ ਝੋਟੀ ਦੀ।
ਇਹ ਬਲਕਾਰ ਕੀ ਮੁੱਲ, ਕੀ ਡਿਮਾਂਡ ਰਹੂਗੀ ਇਹਦੀ?
ਇਹਦਾ ਮੁੱਲ ਸੰਧੂ ਸਾਹਿਬ 90 ਕਰ ਲਈਏ, 92 ਕਰੀਏ, 85,000 ਦੀ ਜੈਸ ਨੋ।
ਜਾਇਜ਼
ਬਾਕੀ ਵੀਰ ਕੋਈ ਫੋਨ ਲਾਵੇ ਮਾਣ ਤਾਣ ਕਰਾਂਗੇ।
ਇਹ 82 ਦੀ,
85,000 ਦੀ, 82 ਦੀ ਦੇ ਦਾਂਗੇ ਸੰਧੂ ਸਾਹਿਬ, ਜੇ ਤੁਹਾਡੇ ਮੂੰਹ ਚੋਂ ਨਿਕਲ ਗਿਆ 82 ਦੀ ਦੇ ਦਾਂਗੇ।
82 ਲੈ ਵੀ 82 ਦੀ ਦੇ ਦਈਏ। ਲਓ ਵੀ 82,000 ਦੀ ਵੀਰਾਂ ਦਾ ਵੀ ਝੋਟੀ ਦੇ ਦਿਆਂਗੇ। ਇੱਕ ਵਾਰੀ ਫੇਸ ਫੂਸ ਕੁਆਲਿਟੀ ਤੁਹਾਨੂੰ ਫਿਰ ਦਿਖਾ ਦਈਏ। ਸ਼ਾਹੀ ਸ਼ੂਈ ਮੇਰਾ ਭਰਾ ਚੈੱਕ ਕਰੋ, ਸਿੰਗ ਪੂਰਾ ਫੱਬਦਾ ਲੱਗਾ, ਥੋੜਾ ਉੱਚਾ ਖੁੱਲਾ ਪਰ ਫੱਬਦਾ ਸਿੰਗ ਪੂਰਾ ਬਾਡੀ ਸਟਰਕਚਰ ਦੇ ਨਾਲ। ਇਧਰ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਆਪਾਂ ਦਿਖਾ ਦਈਏ ਤੇ ਕਰੋ ਚੈੱਕ ਲੇਵੇ ਲੂਵੇ ਦੀ ਬਣਤਰ, ਮੁੱਠੀ ਮੁੱਠੀ ਵਾਲਾ ਥਣ ਆ, ਠੀਕ ਆ ਜੀ।
ਬਾਕੀ ਚਵਾਈ ਤੁਸੀਂ ਦੇਖ ਲਈ ਆ, ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਭਰਾਵਾਂ ਨੂੰ ਤਸੱਲੀ ਕਰਾਈ ਦਿੱਤੀ ਆ। ਤੁਹਾਡਾ ਵੀ ਤਸੱਲੀ ਕਰਨਾ ਹੱਕ ਬਣਦਾ, ਪੈਸੇ ਲਾਉਣੇ ਕਿਸੇ ਭਰਾ ਨੇ, ਠੀਕ ਆ ਜੀ। ਕੋਈ ਚਲੋ ਲੱਖ ਦੇ ਹਣ ਬਣ ਜਿਹੜੇ ਪੈਸੇ ਲੱਗ ਜਾਂਦੇ ਆ, ਚੰਗੀ ਕੀਮਤ ਲੱਗ ਜਾਂਦੀ ਆ ਤੇ ਤਸੱਲੀ ਕਰੋ।
ਇਧਰੋਂ ਵਿਖਾ ਦਿਓ ਸੰਧੂ ਸਾਹਿਬ।
ਇਧਰ ਕਬਹਿਣੀ ਵਾਲੇ ਪਾਸਿਓਂ ਵੀ ਵਿਖਾ ਦਈਏ ਤੁਹਾਨੂੰ, ਆਹ ਕਰੋ ਚੈੱਕ, ਆਹ ਦੇਖੋ ਜੀ,
ਸੁੰਬਾ ਥਣ ਆ,
ਬਹੁਤ ਸੋਹਣੀ ਕੁਆਲਿਟੀ ਆ, ਠੀਕ ਆ ਜੀ। ਤੇ ਇਹ ਅੱਜ ਬਲਕਾਰ ਦੋ ਨਗ ਹੀ ਆਪਾਂ ਦਿਖਾਉਣੇ ਸੀ ਭਰਾਵਾਂ ਨੂੰ, ਇੱਕ ਆ ਕੱਟੀ ਸੇਲ ਕਰਤੀ ਖੀਰੀ ਹਨਾ, ਹਾਂ
ਹਾਂਜੀ, ਆ ਕੱਟੀ ਵੀਡੀਓ ਤੇ ਸੰਧੂ ਸਾਹਿਬ ਇਹਦਾ ਕਰਕੇ ਪਾਉਣੀ ਸੀ।
ਆ ਟੂ ਵੀ ਸੀਗੇ ਹੈ।
ਹਾਂਜੀ, ਇਹਦਾ ਕਰਕੇ ਵੀਡੀਓ ਪਾਉਣੀ ਸੀ ਤੇ ਉਹ ਵੀਰ ਭਰਾ ਕੋਈ ਆ ਗਿਆ ਤੇ ਉਹਦੇ ਆਣ ਕੇ ਝੋਟੀ।
ਨਹੀਂ ਚੰਗਾ ਮਾਲ ਚੰਗਾ ਸੁਥਰਾ ਹੀ ਆਉਂਦਾ ਤੇਰੇ ਕੋਲ ਵੀ ਵੀਰ।
ਹਾਂਜੀ
ਬਾਕੀ ਇਹ ਜਿਹੜੀ ਝੋਟੀ ਅੱਜ ਭਰਾਵੋ ਸੇਲ ਕਰਤੀ ਆ, ਇਹਦੀ ਬਸ ਚਲੋ ਇੰਨੀ ਕੁ ਗੱਲਬਾਤ ਕਰਾਂਗੇ ਵੀ ਵਿਖਾ ਜ਼ਰੂਰ ਦਿੱਤੀ ਆ, ਕੱਲ ਨੂੰ ਗਾਂਹ ਵੀ ਕਿਸੇ ਭਰਾ ਨੇ ਸੇਲ ਕਰਨੀ ਆ।
ਹਾਂਜੀ।
ਤੇ ਇੱਕ ਬਲਕਾਰ ਆਪਣੇ ਨੰਬਰ ਜਿਹੜੇ ਸੰਪਰਕ ਕਰ ਦਈਏ ਸਾਂਝੇ।
ਆਪਣਾ ਸੰਧੂ ਸਾਹਿਬ 97796 38735।
ਹਾਂਜੀ ਠੀਕ ਹੈ ਵੀਰੇ।
ਹਾਂਜੀ,
ਤੇ ਮਾਲੀ ਇੱਕ ਵਾਰੀ ਮਾੜਾ ਫੇਰ ਭੈਣ ਭਰਾਵਾਂ ਨੂੰ ਦਿਖਾਈਏ ਜਿਹੜੇ।
ਭੈਣ ਭਰਾ ਕੋਈ ਫੋਨ ਲਾਵੇ ਫੁੱਲ ਮਾਨ ਤਾਨ ਕਰਾਂਗੇ ਸੰਧੂ ਸਾਹਿਬ।
ਠੀਕ ਹੈ ਭਰਾ।
ਹਾਂਜੀ
ਲਓ ਵੀ ਮਾਨਤਾਨ ਜਿਹੜਾ ਕਿਸਾਨ ਵੀਰੋ ਫੁੱਲ ਬਟਾ ਫੁੱਲ ਹੀ ਹੋਊਗਾ।
ਹਾਂਜੀ, ਕੋਈ ਵੀਰ ਭਰਾ।
ਕੱਟਾ ਬਹੁਤ ਪਿਆਰਾ ਪਾਰਸ ਸਾਹਣ ਦਾ ਜਿਹੜਾ ਇਹ ਬੱਚਾ, ਦੋਂਦਾ ਚੌਗਾ ਮੂੰਹੋਂ ਦੰਦੀ ਚੌਗਾ ਚਾਰ ਦੰਦ ਆ, ਕੋਈ 3.5 ਸਾਲ ਦੇ ਹਾਣ ਬਣ ਜਿਹੜੀ ਇਹਦੀ ਉਮਰ ਬਣਦੀ ਹੈ ਕੱਟੇ ਦੀ। ਬਹੁਤ ਪਿਆਰਾ ਛੋਟੀ ਸਿੰਗੀ ਦੇ ਵਿੱਚ ਆ, ਕਿਸੇ ਭਰਾ ਨੇ ਮਾਲ ਦੇ ਵਿੱਚ ਰੱਖਣਾ ਸਪੈਸ਼ਲ, ਠੀਕ ਆ ਜੀ। ਤੇ ਗੱਲਬਾਤ ਵੀਰ ਬਲਕਾਰ ਦੇ ਨਾਲ ਕਰ ਲਿਆ ਜੇ। ਚੰਗੀ ਛੋਟੀ ਸਿੰਗੀ ਦੇ ਵਿੱਚ ਆ, ਕੱਦ ਹਾਈਟ ਦਾ ਪੂਰਾ ਕਰਮਾਂ ਵਾਲਾ, ਠੀਕ ਆ ਜੀ। ਪਲਿਆ ਪਲੋਸਿਆ ਬਹੁਤ ਆ ਤੇ ਜੈਨੂਅਨ ਜਾਇਜ਼ ਰੇਟ ਆ 80,000 ਦਾ ਵੀਰਾਂ ਦਾ ਵੀ ਦੇ ਦਿਆਂਗੇ ਅੱਜ ਯੈਸ ਨੂੰ। ਬਾਕੀ ਸੌਦਾ ਕਰਿਓ, ਥੋੜੀ ਬਹੁਤੀ ਕੋਈ ਕਸਰ ਹੋਈ ਮੌਕੇ ਤੇ ਕੱਢ ਦਿੱਤੀ ਜਾਊਗੀ। ਤੇ ਨੰਬਰ ਸਕਰੀਨ ਦੇ ਉੱਪਰ ਚਲਾ ਦਿੱਤੇ ਆ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਦੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।